ਗਏ ਸਾਰੇ, ਚੱਲ ਬੀਬੀ ਜਗੀਰ ਕੌਰ ਦਾ ਇਲਾਕਾ ਸਾਂਭ। ਧੰਨਵਾਦ। ਰਿਚੀ ਸਾਹਿਬ, ਖੜੇ ਹੋ ਜਰਾ। ਕਹਿੰਦਾ ਹੋ ਨਹੀਂ ਸਕਦਾ। ਬਾਦਲ ਸਾਹਿਬ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਵੱਡੇ ਬਾਦਲ ਸਾਹਿਬ ਨੇ ਇਸ ਇਲਾਕੇ ਚਿੜੀ ਨਹੀਂ ਫੜਕਣ ਦਿੱਤੀ, ਚਿੜੀ। ਮਤ ਸੋਚਿਓ ਕਿ ਕਿਸੇ ਨੂੰ ਨੀਵਾਂ ਦਿਖਾਉਣ ਵਾਸਤੇ, ਬੀਬੀ ਜਗੀਰ ਕੌਰ ਨੂੰ ਖਤਮ ਕਰਨ ਵਾਸਤੇ ਕੋਈ ਇੱਥੇ ਵਾਗਡੋਰ ਸੋ। ਇਹ ਮੈਂ ਕਹਿ ਸਕਦੀ ਹੈ, ਅਕਾਲੀ ਦਲ ਇਸ ਅਸਥਾਨ ਤੋਂ ਬਿਨਾਂ ਜਿੱਤਣਾ ਬੜਾ ਔਖਾ ਹੈ, ਭਾਵੇਂ ਜੋ ਮਰਜ਼ੀ ਹੋਏ। ਉਹਨਾਂ ਸ਼ਰਾਰਤੀਆਂ ਪਿੱਛੇ ਲੱਗ ਕੇ ਕੋਈ ਗੱਲ ਨਾ ਸੋਚਿਆ ਕਰੋ। ਉੱਥੇ ਲੋਕ ਇੱਥੇ ਹਰ ਇਲਾਕਿਆਂ ਦੇ ਵਿੱਚ ਚਾਹੁੰਦੇ ਹੈ ਕਿ ਕੋਈ ਇੱਥੇ ਗਰੁੱਪ ਬਣਨ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਦੁਨੀਆ ਵਿੱਚ ਸਿਰ ਉੱਚਾ ਹੋਵੇ, ਤਾਕਤ ਹੋਵੇ, ਉਹ ਮਾਫੀਆਂ ਨਾ ਮੰਗੇ। ਇੰਨਾ ਕੁ ਬਲ ਤੇ ਤਾਕਤ ਸਾਡੇ ਕੋਲ ਹੋਵੇ, ਬਸ ਇਹੀ ਮੇਰੀ ਬੇਨਤੀ ਹੈ। ਸਰਦਾਰ ਸਤਪਾਲ ਸਿੰਘ ਜੀ ਰਿਚੀ, ਬਾਦਲ ਸਾਹਿਬ ਦਾ, ਮੇਰੇ ਸੰਗਤਾਂ ਦਾ ਤੁਸੀਂ ਸਬਰ ਕਿੱਥੇ ਤੱਕ ਦੇਖੋਗੇ? ਕਿੱਥੇ ਤੱਕ ਦੇਖੋਗੇ? ਸਰਦਾਰ ਸਤਪਾਲ ਸਿੰਘ ਰਿਚੀ ਜ਼ੋਰ ਲਾ ਕੇ ਮਰ ਗਏ ਸਾਰੇ, ਚੱਲ ਬੀਬੀ ਜਗੀਰ ਕੌਰ ਦਾ ਇਲਾਕਾ ਸਾਂਭ। ਧੰਨਵਾਦ। ਰਿਚੀ ਸਾਹਿਬ, ਖੜੇ ਹੋ ਜਰਾ। ਕਹਿੰਦਾ ਹੋ ਨਹੀਂ ਸਕਦਾ ਬਾਬਾ ਜੀ ਦਾ ਸਥਾਨ ਛੱਡ ਦਈਏ, ਹੋ ਨਹੀਂ ਸਕਦਾ। ਪਰ ਜਿਹੜੇ ਸ਼ਰਾਰਤੀ ਸੀ ਬਾਹਰੋਂ ਬਾਹਰੋਂ ਲੁੱਤੀਆਂ ਲਾਉਣ ਵਾਲੇ, ਉਹ ਇੰਚਾਰਜ ਲੱਗਣ ਨੂੰ ਭੱਜ ਪਏ, ਜਿਹੜੇ ਮਗਰ ਭਾਵੇਂ ਕੋਈ ਹੋਵੇ ਜਾਂ ਨਾ ਹੋਵੇ। ਬਾਦਲ ਸਾਹਿਬ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਵੱਡੇ ਬਾਦਲ ਸਾਹਿਬ ਨੇ ਇਸ ਇਲਾਕੇ ਚਿੜੀ ਨਹੀਂ ਫੜਕਣ ਦਿੱਤੀ, ਚਿੜੀ ਫੜਕ ਕਿੱਦਾਂ ਜਾਵੇ? ਇੱਥੇ ਚਿੜੀ ਨਹੀਂ ਫੜਕ ਸਕਦੀ। ਸਾਡੇ ਸਾਰੇ ਵਰਕਰ ਇਕੱਠੇ ਐ, ਕਿਸੇ ਦੇ ਪਿੱਛੇ ਨਹੀਂ ਲੱਗ ਸਕਦੇ। ਮਤ ਸੋਚਿਓ ਕਿ ਕਿਸੇ ਨੂੰ ਨੀਵਾਂ ਦਿਖਾਉਣ ਵਾਸਤੇ, ਬੀਬੀ ਜਗੀਰ ਕੌਰ ਨੂੰ ਖਤਮ ਕਰਨ ਵਾਸਤੇ ਕੋਈ ਇੱਥੇ ਵਾਗਡੋਰ ਸੋ। ਇਹ ਮੈਂ ਕਹਿ ਸਕਦੀ ਹੈ, ਅਕਾਲੀ ਦਲ ਇਸ ਅਸਥਾਨ ਤੋਂ ਬਿਨਾਂ ਜਿੱਤਣਾ ਬੜਾ ਔਖਾ ਹੈ, ਭਾਵੇਂ ਜੋ ਮਰਜ਼ੀ ਹੋਏ। ਤਾਂ ਹੀ ਸਤਪਾਲ ਸਿੰਘ ਰਿਚੀ ਨੇ ਕਿਹਾ, ਜਿੱਤੇਗਾ ਤੇ ਇਸ ਅਸਥਾਨ ਤੋਂ ਜਿੱਤੇਗਾ, ਜਿੱਤੇਗਾ ਤੇ ਇੱਥੋਂ ਹੀ ਤਕੜਾ ਹੋਏਗਾ, ਨਹੀਂ ਤੇ ਨਹੀਂ ਜਿੱਤ ਸਕਦਾ, ਕਿਉਂਕਿ ਪੰਥ ਦੀ ਇਹ ਜਮਾਤ ਦਾ ਧੁਰਾ ਹੈ, ਇਹ ਧੁਰਾ। ਉਹਨਾਂ ਸ਼ਰਾਰਤੀਆਂ ਪਿੱਛੇ ਲੱਗ ਕੇ ਕੋਈ ਗੱਲ ਨਾ ਸੋਚਿਆ ਕਰੋ। ਉੱਥੇ ਲੋਕ ਇੱਥੇ ਹਰ ਇਲਾਕਿਆਂ ਦੇ ਵਿੱਚ ਚਾਹੁੰਦੇ ਹੈ ਕਿ ਕੋਈ ਇੱਥੇ ਗਰੁੱਪ ਬਣਨ। ਗਰੁੱਪ ਨਾ ਬਣਨ ਦਿਓ, ਅਸੀਂ ਬਰਦਾਸ਼ਤ ਨਹੀਂ ਕਰਨਾ, ਅਸੀਂ ਕਰ ਹੀ ਨਹੀਂ ਸਕਦੇ। ਇੱਥੇ ਸਭ ਇਕੱਠੇ ਹੈ, ਇੱਕ ਝੰਡੇ ਥੱਲੇ ਹੈ, ਖਾਲਸਾ ਪੰਥ ਦੇ ਝੰਡੇ ਥੱਲੇ, ਸੰਤ ਬਾਬਾ ਪ੍ਰੇਮ ਸਿੰਘ ਦੇ ਝੰਡੇ ਥੱਲੇ ਔਰ ਸ਼੍ਰੋਮਣੀ ਅਕਾਲੀ ਦਲ ਦੇ ਝੰਡੇ ਥੱਲੇ। ਬਾਕੀ ਗੱਲਾਂ ਤੁਹਾਡੇ ਨਾਲ ਅੰਦਰ ਬੈਠ ਕੇ ਕਰ ਲਾਂਗੇ। ਇੱਕ ਮੈਂ ਕਹਿਣਾ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਚ ਕਹਿਨੀ ਹੈ, ਇੱਕ ਵੀ ਅਹੁਦੇ ਦੀ ਮੇਰੀ ਮੰਗ ਨਹੀਂ, ਕੋਈ ਪਦਵੀ ਦੀ ਮੰਗ ਨਹੀਂ, ਕਿਸੇ ਵੀ ਟਿਕਟ ਦੀ ਮੇਰੀ ਕੋਈ ਮੰਗ ਨਹੀਂ। ਕਈ ਮੈਨੂੰ ਪੁੱਛਦੇ ਆ, ਕਿਹੜੀਆਂ ਕਿਹੜੀਆਂ ਤੁਸੀਂ ਸ਼ਰਤਾਂ ਰੱਖੀਆਂ? ਕੋਈ ਸ਼ਰਤ ਨਹੀਂ, ਕੋਈ ਸ਼ਰਤ ਨਹੀਂ। ਬਾਦਲ ਸਾਹਿਬ ਪਾਰਟੀ ਦੇ ਸੀ, ਪਾਰਟੀ ਦੇ ਹਾਂ ਔਰ ਪਾਰਟੀ ਦੇ ਰਹਿਣਾ। ਅਕਾਲੀ ਸੀ, ਅਕਾਲੀ ਸੀ, ਅਕਾਲੀ ਹਾਂ, ਅਕਾਲੀ ਰਹਾਂਗੇ, ਇਹੀ ਨਾਅਰਾ ਰਿਹਾ ਸਦਾ ਹਰ ਇੱਕ ਦਾ। ਇਸ ਕਰਕੇ ਅੱਜ ਤੁਸੀਂ ਮਾਣ ਦੇਣ ਆਏ ਹੋ, ਸਤਿਕਾਰ ਦੇਣ ਆਏ ਹੋ। ਜੋ ਤੁਸੀਂ ਗੱਲ ਕਹਿੰਦੇ ਸੀ ਨਾ ਕਿ ਮੈਂ ਮਾਫੀ ਮੰਗਦਾ, ਇੱਥੇ ਤੀਰ ਵਾਂਗੂ ਵੱਜਦਾ ਸੀ। ਮੇਰੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੋਵੇ, ਸਿਰਮੌਰ ਸੰਸਥਾ ਸ਼੍ਰੋਮਣੀ ਕਮੇਟੀ, ਅਸੀਂ ਉਹਦੀ ਸੇਵਾ ਕਰਦੇ ਹੋਈਏ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਦੁਨੀਆ ਵਿੱਚ ਸਿਰ ਉੱਚਾ ਹੋਵੇ, ਤਾਕਤ ਹੋਵੇ, ਉਹ ਮਾਫੀਆਂ ਨਾ ਮੰਗੇ। ਇੰਨਾ ਕੁ ਬਲ ਤੇ ਤਾਕਤ ਸਾਡੇ ਕੋਲ ਹੋਵੇ, ਬਸ ਇਹੀ ਮੇਰੀ ਰੀਝ ਹੈ, ਇਹੀ ਮੇਰੀ ਰੀਝ ਹੈ। ਮੈਂ ਨਹੀਂ ਬਰਦਾਸ਼ਤ ਕਰ ਸਕਦੀ, ਕਿਉਂਕਿ ਇਸ ਪਦਵੀ ਦੀ ਬੜਾ ਉੱਚੀ ਸੁੱਚੀ ਕਿਰਦਾਰ ਦੀ ਥਾਂ ਹੈ। ਇਹਨੂੰ ਹਮੇਸ਼ਾ ਅਸੀਂ ਉੱਚਾ ਬਣਾਉਣਾ ਹੈ, ਤਕੜਾ ਬਣਾਉਣਾ ਹੈ। ਕੋਈ ਲਾਲਚ ਨਹੀਂ, ਕੋਈ ਕੁਛ ਨਹੀਂ। ਸੇਵਾਦਾਰ ਬਣ ਕੇ ਕੰਮ ਕਰਾਂਗੀ, ਵਰਕਰ ਬਣ ਕੇ ਕਰਾਂਗੀ। ਅੱਗੇ ਤੁਹਾਡੀਆਂ ਮਰਜ਼ੀਆਂ ਨੇ, ਜਿੱਥੇ ਡਿਊਟੀ ਲਾਓਗੇ ਡੈਡੀਕੇਸ਼ਨ ਨਾਲ, ਸਿੰਸੈਰਿਟੀ ਦੇ ਨਾਲ, ਨਾ ਵੀ ਲਾਓਗੇ ਤਾਂ ਵੀ ਘਰ ਘਰ ਜਾ ਕੇ। ਅਸੀਂ ਬਣਾ ਲਿਆ ਇੱਕ ਪੰਥਕ ਸੰਵਾਦ, ਅਸੀਂ ਹਰ ਜ਼ਿਲ੍ਹੇ 'ਚ ਰਚਾਉਣ ਜਾ ਰਹੇ ਹਾਂ। ਬੀਬੀਆਂ ਨੇ ਇਸੇ ਇੱਕ ਦਿਨ ਬਣਾਇਆ ਪੰਥਕ ਸੰਵਾਦ। ਹੁਣ ਇੱਕੋ ਗੱਲ ਕਹਿ ਦਿਓ ਸਾਰੇ ਲੀਡਰਾਂ ਨੂੰ, ਐਵੇਂ ਨਾ ਰੋਕਦੇ ਰਿਹਾ ਕਰਨ ਕਿ ਬੀਬੀ ਆਉਣੀ ਹੈ ਤੇ ਕਿਤੇ ਜਾਇਓ ਨਾ। ਕਹਿ ਦਿਓ ਉਹਨਾਂ ਨੂੰ, ਪੰਥਕ ਸੰਵਾਦ ਦੇ ਵਿੱਚ ਪੰਥ ਦੀਆਂ ਗੱਲਾਂ, ਸਮਾਜ ਦੀਆਂ ਗੱਲਾਂ, ਕਿੱਦਾਂ ਸਹੀ ਰਾਜਨੀਤੀ ਹੋਵੇ ਉਹਦੀਆਂ ਗੱਲਾਂ, ਨਸ਼ੇ ਦੇ ਖਿਲਾਫ ਗੱਲਾਂ। ਅੱਜ ਜਿਹੜਾ ਸਾਡੇ ਉੱਤੇ ਜ਼ੁਲਮ ਹੋ ਰਿਹਾ, ਉਹਦੇ ਸਬੰਧ ਵਿੱਚ ਅਸੀਂ ਪੰਥਕ ਸੰਵਾਦ ਸਾਰੀਆਂ ਬੀਬੀਆਂ ਨੇ ਮਨ ਬਣਾਇਆ ਕਿ ਅਸੀਂ ਲਹਿਰ ਬਣ ਕੇ ਚਲਾਵਾਂਗੇ। ਇੰਨਾ ਕੁ ਬਲ ਤੇ ਤਾਕਤ ਸਾਡੇ ਕੋਲ ਹੋਵੇ, ਬਸ ਇਹੀ ਮੇਰੀ ਰੀਝ ਹੈ। ਸਰਦਾਰ ਸਤਪਾਲ ਸਿੰਘ ਜੀ ਰਿਚੀ, ਬਾਦਲ ਸਾਹਿਬ ਦਾ, ਮੇਰੇ ਸੰਗਤਾਂ ਦਾ ਤੁਸੀਂ ਸਬਰ ਕਿੱਥੇ ਤੱਕ ਦੇਖੋਗੇ, ਕਿੱਥੇ ਤੱਕ ਦੇਖੋਗੇ? ਸਰਦਾਰ ਸਤਪਾਲ ਸਿੰਘ ਰਿਚੀ ਜ਼ੋਰ ਲਾ ਕੇ ਮਰ ਗਏ ਸਾਰੇ, ਚੱਲ ਬੀਬੀ ਜਗੀਰ ਕੌਰ ਦਾ ਇਲਾਕਾ ਸਾਂਭ। ਧੰਨਵਾਦ ਰਿਚੀ ਸਾਹਿਬ, ਖੜੇ ਹੋ ਜਰਾ। ਕਹਿੰਦਾ ਹੋ ਨਹੀਂ ਸਕਦਾ ਬਾਬਾ ਜੀ ਦਾ ਸਥਾਨ ਛੱਡ ਦਈਏ, ਹੋ ਨਹੀਂ ਸਕਦਾ। ਪਰ ਜਿਹੜੇ ਸ਼ਰਾਰਤੀ ਸੀ ਬਾਹਰੋਂ ਬਾਹਰੋਂ ਲੁੱਤੀਆਂ ਲਾਉਣ ਵਾਲੇ, ਉਹ ਇੰਚਾਰਜ ਲੱਗਣ ਨੂੰ ਭੱਜ ਪਏ, ਜਿਹਦੇ ਮਗਰ ਭਾਵੇਂ ਕੋਈ ਹੋਵੇ ਜਾਂ ਨਾ ਹੋਵੇ। ਬਾਦਲ ਸਾਹਿਬ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਵੱਡੇ ਬਾਦਲ ਸਾਹਿਬ ਨੇ ਇਸ ਇਲਾਕੇ ਚਿੜੀ ਨਹੀਂ ਫੜਕਣ ਦਿੱਤੀ। ਚਿੜੀ ਫੜਕ ਕਿੱਦਾਂ ਜਾਵੇ? ਇੱਥੇ ਚਿੜੀ ਨਹੀਂ ਫੜਕ ਸਕਦੀ। ਸਾਡੇ ਸਾਰੇ ਵਰਕਰ ਇਕੱਠੇ ਐ, ਕਿਸੇ ਦੇ ਪਿੱਛੇ ਨਹੀਂ ਲੱਗ ਸਕਦੇ।